ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਭ ਠੀਕ ਠਾਕ ਹੋਏਂਗੇ। ਰਾਤ ਬਾਈ ਪਲਾਓ ਮਾਰ ਗਏ ਤੇ ਆਪਾਂ ਖੇਤ ਮਾ ਇਸ ਮਾ। ਸਵੇਰੇ ਤਵੀਆਂ ਜੋੜੀ ਤੀਆਂ, ਇੱਕ ਸੀਹ ਲੱਗ ਗਈ ਤਵੀਆਂ ਕੀ, ਦੂਹਰ ਮਾ ਮੁੜਿਆ ਟਰੈਕਟਰ ਉੱਧਰ ਦੇ। ਕਰਾਂ ਬਾਈ ਤਿਆਰ ਖੇਤ, ਦੇਖਾਂ। ਤਾਇਆ ਆ ਗਿਆ ਤਾ ਸਵੇਰੇ ਸਾਜਰੇ ਟਰੈਕਟਰ ਲੈ ਕੇ, ਮੈਂ ਤਾਂ ਗੇੜਾ ਮਾਰਨੇ ਵੀ ਦੇਖਾਂ ਖੇਤ ਕੀ ਰੂਹ ਕਿਆ ਕਹਿ ਰਹੀ ਹੈ, ਕਿਸ ਤਰ੍ਹਾਂ ਵੀ ਕਿਹੜੀ ਚੀਜ਼ ਕੀ ਲੋੜ ਹੈ। ਹਲਾਂ ਗੈਲ ਆਵੇਗਾ ਲੋਟ, ਰੂਟਾਵੇਟਰ ਗੈਲ ਆਵੇਗਾ, ਤਵੀਆਂ ਗੈਲ, ਉਹ ਦੇਖਣ ਆਇਆ ਤਾ ਮੈਂ। ਖੇਤ ਤਕਰੀਬਨ ਲੋਟ ਹੈ, ਬਸ ਕਰਾ ਹੀ ਲਾਣਾ ਆਪਾਂ ਨੇ। ਲੈ ਵੀ ਤਵੀਆਂ ਮਾਰ ਕੇ ਆਪਾਂ ਨੇ ਸੁਹਾਗਾ ਮਾਰ ਦਿਆ, 45 11 ਮੈਂ ਲਿਆਏ ਤੇ ਸੁਹਾਗਾ ਆਪਾਂ ਪਾ ਕੇ। ਇਬ ਲਾ ਲਿਓ ਬਈ 9:30 का टाइम हो गया। जो भी कारजगारी है इसकी वो करेंगे अब शाम ਨੂੰ। ਇਬ ਜੇ ਦੁਪਹਿਰੇ ਮੈਂ ਛੇੜਖਾਨੀ ਕਰਾਂ ਫਿਰ ਹਵਾ ਲੰਘਾ ਖੇਤ ਮਾ। ਥੋੜੀ ਡਾਕਰ ਜੀ ਰਾਸ ਪਰ ਖੇਤ ਬਣਾਵੇਂਗੇ ਇਹਨਾਂ ਨੂੰ ਬਰੀਕ ਐਨ। ਕਿਸ ਤਰ੍ਹਾਂ ਤਾਏ, ਬਣ ਜਿਆ ਖੇਤ ਹੈ ਨਾ? ਠੀਕ ਹੈ। ਚੱਲ ਰਿਹਾ ਬਾਈ ਕੰਮ ਅੱਜ, ਮਸ਼ੀਨ ਲਾ ਦੀ ਤੀ ਇੱਧਰ। ਮੈਂ ਮਾੜਾ ਜਿਹਾ ਗਿਆ ਉਹਦਾ ਬਾਜ਼ਾਰ ਨੂੰ, ਆਪਾਂ ਲੇਟ ਆਏ ਆ, ਖਾਸੀ ਕੱਢਦੀ ਤੇ ਰਹਿ ਗਈ ਬਸ ਦੋ ਕੁ ਗੇੜੇ ਜੇ। ਹੋਰ ਸੋਨੀ? ਠੀਕ ਹੈ। ਕੱਲ ਠੀਕ ਤਾ ਕਿ ਅੱਜ ਠੀਕ ਹੈ?
ਅੱਜ ਵੀ ਠੀਕ ਹੈ, ਕੱਲ ਵੀ ਠੀਕ ਹੈ।
ਚਲੋ ਕਿਰਪਾ ਦਾਤੇ ਕੀ। ਲੱਗ ਰਹੇ ਆ ਬੰਦੇ ਆਪਣੇ, ਹੈਂ। ਕੱਲ ਟਰਾਲੀ ਬੜੀ ਤੀ, ਅੱਜ ਟਰਾਲੀ ਛੋਟੀ ਹੈ। ਉਹ ਟਰਾਲੀ ਗਈ ਮੰਡੀ। ਇਹ ਬੀਜ ਦਾ ਫਰਕ ਤਾ ਬਾਈ, ਇਹ ਦਾਣਾ ਮੋਟਾ ਹੈ ਉਸ ਨਾਲੋਂ ਦੇਖਣਾ। ਕੁਛ ਬਾਈ ਖੇਤ ਕਾ ਫਰਕ ਪੈ ਜਾ, ਜਿਸ ਤਰ੍ਹਾਂ ਨੇ ਖੇਤ ਉਰੇ ਲੈ ਥੋੜੇ ਜਾਨਦਾਰ ਹੈ। ਹੋਰ ਤਾਏ ਸਤਿ ਸ੍ਰੀ ਅਕਾਲ। ਠੀਕ ਹੈ, ਚੱਲ ਰਿਹਾ ਕੰਮ ਕਿਹਾ ਜਾ?
ਬੜਾ ਸੋਹਣਾ।
ਐਨ ਦਾਣੇ ਦੂਣੇ ਕਿਸ ਤਰ੍ਹਾਂ, ਠੀਕ ਹੈ? ਬੜੇ ਸੋਹਣੇ ਆ, ਮੋਟੇ ਆ ਦਾਣੇ ਕੱਲ ਨਾਲੋਂ, ਹਨਾ? ਚੱਲ ਰਹੀ ਹੈ ਮਸ਼ੀਨ, ਲੱਗ ਰਹੀ ਹੈ ਲੇਬਰ ਆਪਣੀ ਕੀਤਾ। ਇਹ ਕੰਪਿਊਟਰ ਕਰਾ ਲੈ ਕੇ ਬਾਈ, ਟਰੈਕਟਰ ਵਿਹਲਾ ਹੋ ਜਾ 855। ਇੱਧਰ ਮਸਰੀ ਵੀ ਬੀਜੀ ਹੋਈ ਹੈ ਆਪਾਂ ਨੇ। ਇਹ ਖੜੀ ਹੈ ਮਸਰੀ, ਗਡਾਈ ਕਰੀ ਤੀ, ਮਾੜਾ ਮੋਟਾ ਕਬਾੜ ਚਮਕਣ ਲੱਗ ਗਿਆ। ਫੁੱਲ ਪੈ ਰਿਹਾ ਵਿੱਚ, ਸੁੱਕ ਵੀ ਗਈ ਕੁਛ ਬਾਈ ਮੀਂਹ ਮੂੰਹ ਪੈਣੇ ਕਰਕੇ। ਇਸਕਾ ਲਾਣ ਜ਼ਿਆਦਾ ਸਰੋਂ ਦਾ ਬਾਈ ਕੱਲ ਵਾਲੀ ਨਾਲੋਂ, ਝਾੜ ਵੀ ਜ਼ਿਆਦਾ ਲਗਾ ਮੰਨੇਗਾ।
ਖੇਤ ਮਾ ਲਾਵੇਂਗੇ ਬਾਈ ਮੱਕੀ ਆਪਾਂ, ਪਰਲੇ ਖੇਤ ਮਾ ਲਾਵੇਂਗੇ ਗੰਨਾ। ਪਹਿਲਾਂ ਇਹਨਾਂ ਮਾ ਬੀਜੀ ਤੀ ਆਪਾਂ ਨੇ, ਸੌਰੀ, 1509 ਜੀਰੀ ਲਾਈ ਤੀ ਆਪਾਂ ਨੇ, ਬੀਜੀ ਨਹੀਂ ਤੀ, ਲਾਈ ਤੀ। 1509 ਦੇ ਬਾਅਦ ਸਰੋਂ ਹੋ ਗਈ ਆਪਣੀ, ਸਰੋਂ ਦੇ ਬਾਅਦ ਅੱਗੇ ਗੰਨਾ ਹੋ ਜਾਏਗਾ ਕੁਛ, ਕੁਛ ਮੱਕੀ ਹੋ ਜਾਏਗੀ। ਚਲੀ ਆਹ ਬਦਲਵੀਂ ਫਸਲਾਂ ਕੰਮ ਨਿਬੜ ਗਿਆ ਬਾਈ ਸਾਰਾ ਸਰਸੋਂ ਦਾ। ਮਸ਼ੀਨ ਜਾਏਗੀ ਭੂਰੇ ਬਾਈ ਵਾ, ਭੂਰੇ ਲੇਬਰ ਵੀ ਜਾਏਗੀ ਭੂਰੇ ਬਾਈ। ਭੂਰੇ ਬਾ ਕਿੱਲਾ ਸਵਾ ਕਿੱਲਾ ਵਾ ਵੀ ਕੱਢ ਕੇ ਆਪਾਂ ਲਾਵਾਂ ਟਰਾਲੀ ਅੰਦਰ, ਟਰਾਲੀ ਖੜਾ ਕੇ ਫੇਰ ਪਾਵਾਂ ਕੰਪਿਊਟਰ ਕਰਾ ਮੈਂ ਟਰੈਕਟਰ ਮਾ। ਲਿਓ ਜੀ, ਜੋੜ ਲਿਆ ਕਰਾ ਆਪਾਂ 55 ਮਾ। ਪਹਿਲਾਂ ਤਾਂ ਸਮਾਨ ਕੱਢਣ ਲਗਾ, ਉਹ ਕੱਢਿਆ ਵਿਚਾਰਾ। ਇੰਡੋ ਐਸ਼ 4511। ਆ ਸ਼ਾਇਦ ਆ ਬਾਈ ਸੀਮੈਂਟ ਲੈ ਗਿਆ, ਉਤਾਰ ਦਿਆ ਬਾਈ ਨੇ। ਪਹੁੰਚ ਗਏ ਜੀ ਖੇਤ ਆਪਾਂ, ਕਰ ਲਿਆ ਟਰਾਂਸਮੀਟਰ ਖੜਾ ਆਪਾਂ ਨੇ, ਜੋੜ ਲਿਆ ਟਰੈਕਟਰ, ਹੋ ਗਈ ਰੇਂਜ ਰੂੰਜ ਬਣ ਗਈ। ਕਰਾਂ ਬਾਈ ਲੇਜ਼ਰ ਇਸ ਨੂੰ। ਬਣੇ ਰਹੋ ਆਪਣੀ ਵੀਡੀਓ ਗੈਲ, ਸਪੋਰਟ ਕਰੇ ਕਰੋ ਬਾਈ ਵੀਡੀਓ ਨੂੰ, ਥਮੇ ਪੂਰੀ ਸਪੋਰਟ ਨਹੀਂ ਕਰਦੇ। ਕਈ ਬੰਦੇ ਦੇਖ ਲਏ ਐ, ਲਾਈਕ ਨਹੀਂ ਕਰਦੇ, ਕਈ ਲਾਈਕ ਕਰਾਂ, ਕਮੈਂਟ ਨਹੀਂ ਕਰਦੇ। ਕਰੇ ਕਰੋ ਵੀਰ, ਹਨਾ, ਤਾਂ ਹੀ ਬੰਦੇ ਨੂੰ ਹੌਸਲਾ ਜਿਹਾ ਹੋਆ ਵੀ ਕੋਈ ਬੰਦੇ ਜੁੜੇ ਵੇ ਮੇਰੇ ਗੈਲ। ਖੇਤ ਨਰਮ ਹੈ ਬਾਈ, ਮਤਲਬ ਸਿੱਧੇ ਜਿਹੇ ਹੀ ਹੋਏਗੇ, ਜ਼ੀਰੋ ਨਹੀਂ ਹੁੰਦੇ। ਉਹ ਚੱਲ ਐ ਪਹਿਲਾਂ ਵੀ ਠੀਕ ਹੀ ਹੈ ਖੇਤ, ਪਹਿਲਾਂ ਜੀਰੀ ਤੇ ਪਹਿਲਾਂ ਲੱਗਿਆ ਵਾ ਤਾਂ ਲੇਜ਼ਰ। ਉਹ ਕਿੱਲਾ ਕਰਦਾ, ਇੱਕ ਡੌਲ ਪਾਈ ਨਹੀਂ ਆਪਾਂ ਨੇ, ਥੋੜਾ ਸਟੈਪ ਬਾਈ ਸਟੈਪ ਹੈ ਖੇਤ। ਇਹ ਹੋ ਗਿਆ ਦੇਖੋ ਐਨ ਇੱਕ ਬਾਈ ਅਗਲੇ ਮਾ ਲੱਗ ਗਿਆ। ਲੈ ਬਾਈ, ਨੇ ਇੱਧਰ ਹੋ ਗਏ ਦੋ ਖੱਤੇ ਤਿਆਰ ਆਪਣੇ। ਵੀਰ ਇੱਧਰ ਰਹਿ ਗਿਆ ਖੇਤ ਆਪਣਾ, ਇਸ ਮਾ ਮਾਰੇਂਗੇ ਆਪਾਂ ਕਰਾ ਸਵੇਰੇ। ਇਹ ਆਪਾਂ ਨੂੰ ਜਾਣਾ ਪੈ ਗਿਆ ਕਿਤੇ, ਫੋਨ ਆਇਆ। ਨੇ ਦੋ ਦਬੜੇ ਕਰਤੇ ਐਨ ਤਿਆਰ, ਇੱਧਰ ਸਵੇਰੇ ਸਾਜਰੇ ਕਰ ਦੇਂਗੇ। ਠੀਕ ਹੈ ਬਾਈ, ਚਲਾਂ ਘਰਾਂ ਨੂੰ। ਪਹੁੰਚ ਗਏ ਬਾਈ ਘਰੇ ਆਪਾਂ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ, ਬਣੇ ਰਹੋ ਆਪਣੇ ਚੈਨਲ ਗੈਲ। ਇੱਧਰ ਲੱਗ ਗਏ ਟਰੈਕਟਰ ਖੜਾਣ ਬੰਦੇ ਆਪਣੇ, ਮੂਹਰੇ ਗੱਡੀਆਂ, ਪਿੱਛੇ ਟਰੈਕਟਰ।